ਸੋਚ ਕੇ ਜੋ ਗੁਰੂ ਰਵਿਦਾਸ ਮਹਾਰਾਜ ਦੀ ਵਿਚਾਰਧਾਰਾ ਹੈ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਵਿਚਾਰਧਾਰਾ ਇਹ ਹੈ ਕਿ ਸਤ ਸੰਗਤ ਮਿਲ ਰਹੀਏ ਮਾਧੋ ਜੈਸੇ ਮਧਪ ਮਖੀਰਾ। ਸਾਡੇ ਮਾਨਯੋਗ ਸਾਰੇ ਸੰਤ ਸਮਾਜ ਦੇ ਮਹਾਂਪੁਰਸ਼ ਸਟੇਜ ਤੇ ਬਿਰਾਜਮਾਨ ਹੈ ਤੇ ਮੈਂ ਗੱਲ ਕਹਿਣੀ ਚਾਹੁੰਦਾ ਕਿ ਇਹ ਕੰਮ ਇਕੱਲੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਉਹਨਾਂ ਸਮਿਆਂ ਦੇ ਵਿੱਚ ਕੀਤਾ ਜਦੋਂ ਸਾਡੇ ਕੋਲ ਮਨੁੱਖੀ ਅਧਿਕਾਰ ਹੀ ਹੈ ਨਹੀਂ ਸੀ ਕੋਈ, ਕਿਸੇ ਨੂੰ ਬੋਲਣ ਦੀ ਆਜ਼ਾਦੀ ਨਹੀਂ ਸੀ, ਕਿਸੇ ਨੂੰ ਮੰਦਰਾਂ 'ਚ ਬਹਿ ਕੇ ਪੂਜਾ ਪਾਠ ਕਰਨ ਦਾ ਅਧਿਕਾਰ ਨਹੀਂ ਸੀ, ਨਾ ਹੀ ਕੋਈ ਪੜ੍ਹ ਸਕਦਾ ਸੀ। ਉਸ ਵੇਲੇ ਸਾਨੂੰ ਸਤਿਗੁਰੂ ਰਵਿਦਾਸ ਮਹਾਰਾਜ ਨੇ ਜਾਗਰਤ ਕੀਤਾ, ਪੜ੍ਹੀਏ ਗੁਣੀਏ ਨਾਮ ਪ੍ਰਭ ਸੁਣੀਏ ਅਨਭਉ ਭਉ ਨਾ ਦਰਸੇ, ਲੋਹਾ ਕੰਚਨ ਹਿਰਨ ਹੋਏ ਕੈਸੇ ਜੋ ਪਾਰਸ ਨਹੀਂ ਪਰਸੇ। ਸਾਧ ਸੰਗਤ ਜੀ, ਪੈਸੇ ਲੋਕਾਂ ਕੋਲ ਬਹੁਤ ਵਾ, ਪੈਸਿਆਂ ਦੇ ਨਾਲ ਨਹੀਂ ਇਕੱਲਾ ਸਮਾਜ ਬਣਦਾ, ਇਸ ਗੱਲ ਨੂੰ ਯਾਦ ਰੱਖਿਓ। ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਸਾਡੇ ਸਮਾਜ ਦੇ ਵਿੱਚ ਸਾਡੇ ਬਹੁਤ ਹੀ ਸਾਰੇ ਸਤਿਕਾਰਯੋਗ ਮਹਾਂਪੁਰਸ਼ਾਂ ਨੇ ਆਪਣੇ ਆਪਣੇ ਤਰੀਕੇ ਦੇ ਨਾਲ ਗੁਰੂ ਰਵਿਦਾਸ ਮਹਾਰਾਜ ਜੀ ਦੀ ਵਿਚਾਰਧਾਰਾ ਨੂੰ ਫੈਲਾਉਣ ਦੀ ਕੋਸ਼ਿਸ਼ ਕੀਤੀ ਹੈ। ਕਿਸੇ ਡੇਰੇ ਨੇ ਹਸਪਤਾਲ ਬਣਾਏ, ਅੱਖਾਂ ਦੇ ਕੈਂਪ ਲਾਏ, ਸਕੂਲ ਲਾਏ, ਬਹੁਤ ਬਹੁਤ ਕੁਛ ਕੀਤਾ। ਤੇ ਇਹ ਗੱਲ ਜਿਹੜੀ ਮੈਂ ਪਹਿਲਾਂ ਬੋਲੀ ਹੈ ਗੁਰੂ ਰਵਿਦਾਸ ਮਹਾਰਾਜ ਦੀ ਕਿ ਇਕੱਠੇ ਹੋ ਕੇ ਕੰਮ ਕਰਨ ਵਾਲਾ ਜਿਹੜਾ ਕੰਮ ਹੈ ਉਹ ਅੱਜ ਤੱਕ ਨਹੀਂ ਕਿਸੇ ਨੇ ਵੀ ਕੀਤਾ, ਕਿਉਂਕਿ ਸਾਡੇ ਮਹਾਂਪੁਰਸ਼ ਵੀ ਵੱਖਰਿਆਂ ਵੱਖਰਿਆਂ ਧੜਿਆਂ 'ਚ ਵੰਡੇ ਬੈਠੇ ਹੈ ਤੇ ਸਾਡੇ ਸਮਾਜ ਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਲੈਵਾ ਸੰਸਥਾਵਾਂ ਜਿਹੜੀਆਂ ਸਭਾਵਾਂ, ਸ਼੍ਰੀ ਰਵਿਦਾਸ ਸਾਧੂ ਸੰਪਰਦਾ ਸੁਸਾਇਟੀਆਂ ਦੋ ਬਣੀਆਂ, ਹੋਰ ਤਰੀਕੇ ਦੇ ਨਾਲ ਸਾਰੇ ਸੰਤ ਮਹਾਂਪੁਰਸ਼ ਜਿਹੜੇ ਸਤਿਕਾਰਯੋਗ ਆ, ਪਰ ਅੱਜ ਲੋੜ ਹੈ ਕਿ ਸਾਰੇ ਇਕੱਠੇ ਹੋ ਕੇ ਜੋ ਗੱਲ ਗੁਰੂ ਰਵਿਦਾਸ ਮਹਾਰਾਜ ਨੇ ਕਹੀ ਹੈ, ਸਤ ਸੰਗਤ ਮਿਲ ਰਹੀਏ ਮਾਧੋ ਜੈਸੇ ਮਧਪ ਮਖੀਰਾ। ਸਾਰੇ ਆਪਣੇ ਆਪ ਨੂੰ ਕਹਿੰਦੇ ਆ ਵੀ ਮੈਂ ਵੱਡਾ, ਮੈਂ ਵੱਡਾ। ਇਹ ਗੱਲ ਮੈਂ ਉਸ ਵੇਲੇ ਕਹੀ ਸੀ ਜਦੋਂ ਅਮਰ ਸ਼ਹੀਦ ਸੰਤ ਰਾਮਾਨੰਦ ਜੀ ਦਾ ਕਾਂਡ ਹੋਇਆ। ਉਸ ਵੇਲੇ 178 ਡੇਰਿਆਂ ਦੇ ਸੰਤਾਂ ਦਾ ਇਕੱਠ ਹੋਇਆ ਸੀ ਤੇ ਉੱਥੇ ਮੈਂ ਇੱਕ ਗੱਲ ਕਹੀ ਸੀ, ਉਹ ਤੁਹਾਡੇ ਕੋਲੇ ਮੈਂ ਲਫ਼ਜ਼ ਪੜ੍ਹਿਆ, ਮੈਂ ਤਦੇ ਆਇਆ, ਮੈਂ ਆਉਂਦਾ ਨਹੀਂ ਛੇਤੀ ਕੀਤੇ। ਮੈਂ ਉਸ ਵੇਲੇ ਕਹੀ ਸੀ ਵੀ ਸਾਡੇ ਪੰਜਾਬ ਦੇ ਵਿੱਚ ਲਗਭਗ 13-14 ਹਜ਼ਾਰ ਪਿੰਡ ਔਰ ਸ਼ਹਿਰ ਵਾ, ਔਰ ਉਹਨਾਂ ਸਾਰਿਆਂ ਪਿੰਡਾਂ ਔਰ ਸ਼ਹਿਰਾਂ ਦੇ ਵਿੱਚ ਇੱਕ ਇੱਕ ਦੋ ਦੋ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਮੰਦਰ, ਸਭਾਵਾਂ, ਸਭਾ ਸੁਸਾਇਟੀਆਂ ਕੰਮ ਕਰਦੀਆਂ ਕਰਦੀਆਂ ਨੇ। ਤੇ ਇਹ ਏਕਤਾ ਚਲਾਉਣ ਦੇ ਲਈ ਸਾਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ। ਇਹ ਜਿਹੜੇ ਜ਼ਿੰਮੇਵਾਰ ਵਿਅਕਤੀ ਸਾਡੇ, ਚਾਹੇ ਉਹ ਸੰਤ ਸਮਾਜ ਆ, ਚਾਹੇ ਰਾਜਸੀ ਵਿੰਗਾਂ ਨਾਲ ਸੰਬੰਧਿਤ ਲੋਕ ਆ, ਉਹਨਾਂ ਦਾ ਫਰਜ਼ ਬਣਦਾ ਜਦੋਂ ਉਹ ਕਿਸੇ ਅਹੁਦੇ ਤੇ ਬਣ ਗਏ, ਉਹਨਾਂ ਦੇ ਸਿਰ ਤੇ ਸਮਾਜ ਦੀ ਜ਼ਿੰਮੇਵਾਰੀ ਹੁੰਦੀ ਹੈ, ਨਾ ਕਿ ਚੌਧਰ ਹੈ। ਜਿਹੜਾ ਬੰਦਾ ਇਹ ਸਮਝਦਾ ਵੀ ਮੈਂ ਚੌਧਰੀ ਹਾਂ ਤੇ ਮੈਂ ਨਹੀਂ ਪਬਲਿਕ ਨੂੰ ਪੁੱਛਦਾ, ਉਹ ਕਦੇ ਕਾਮਯਾਬ ਨਹੀਂ ਹੋਏਗਾ। ਸਾਡੇ ਦੋ ਤਿੰਨ ਵੱਡੇ ਸਥਾਨ ਹੈ, ਗੁਰੂ ਰਵਿਦਾਸ ਮਹਾਰਾਜ ਦਾ ਜਨਮ ਸਥਾਨ ਮੰਦਿਰ ਹੈ, begampura ਛਾਉਣੀ ਹਰਿਦੁਆਰ ਵਿਖੇ ਆਸ਼ਰਮ ਹੈ, ਹੋਰ ਥਾਈਂ ਬਹੁਤ ਸਾਡੇ ਸਾਂਝੇ ਸਥਾਨ ਪਏ ਆ ਜਿਨ੍ਹਾਂ ਦੇ ਵੱਲ ਧਿਆਨ ਦੇਣ ਦੀ ਲੋੜ ਹੈ। ਤੇ ਤੁਸੀਂ ਸੰਗਤ ਨੂੰ ਮੈਂ ਬੇਨਤੀ ਕਰਦਾ, ਜਿੱਥੇ ਆਪਾਂ ਸਮਾਜ ਸੁਧਾਰ ਲਈ ਕੰਮ ਕਰਦੇ ਹਾਂ, ਰੁਪਈਏ ਬੜੇ ਦਿੱਤੇ ਹੋਣੇ ਸਾਡੇ, ਬੋਲ ਕੇ ਗਏ MLA ਸਾਹਿਬ ਭਈ ਕਿਸੇ ਵਿੱਤ ਮੰਤਰੀ ਸਾਹਿਬ ਜੀ ਦਾ ਨਾਂ ਲਿਆ ਸੀ, ਮੈਨੂੰ ਨਾਂ ਨਹੀਂ ਪਤਾ ਉਹਨਾਂ ਦਾ, ਉਹਨਾਂ ਵੱਲੋਂ 10 ਲੱਖ ਰੁਪਈਆ ਬੋਲ ਗਏ। ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਕਿ ਜਿੰਨੀ ਸਾਡੀ ਆਬਾਦੀ ਹੈ, ਹਰੇਕ ਘਰ, ਹਰੇਕ ਗੁਰੂ ਘਰ ਆਉਣ ਵਾਲੀ ਸੰਗਤ ਦਾ ਇੱਕ ਬੰਦਾ ਰੋਜ਼ ਦਾ ਹੀ 1 ਰੁਪਈਆ ਸਾਂਝੇ ਕੌਮੀ ਮਿਸ਼ਨ ਦੇ ਲਈ ਰੱਖੇ। ਜਿੱਦਾਂ 2 ਕੁ ਸਾਲ ਪਹਿਲਾਂ ਦਿੱਲੀ ਦੇ ਵਿੱਚ ਰੌਲਾ ਪੈ ਗਿਆ, ਉੱਥੇ ਗੁਰੂ ਰਵਿਦਾਸ ਮੰਦਿਰ ਦੇ ਲਈ ਸੰਘਰਸ਼ ਕਰਨਾ ਪਿਆ, ਤੇ ਉਹ ਜਿਹੜੇ ਪੈਸੇ ਉਹ ਸਾਂਝੇ ਤੌਰ ਤੇ ਹੋਣੇ ਚਾਹੀਦੇ ਔਰ ਸਾਰੇ ਡੇਰਿਆਂ ਦੇ ਨਾਮ ਉਰੋਂ ਕੱਟ ਕੇ ਸਤਿਗੁਰੂ ਰਵਿਦਾਸ ਧਰਮ ਸਮਾਜ ਮੰਦਰ, ਮੇਰਾ ਪਿੰਡ ਹਰੀਪੁਰ ਹੈ, ਉਹਦੇ ਥੱਲੇ ਥੱਲੇ ਹਰੀਪੁਰ ਲਿਖ ਦਿਓ। ਸਾਰੇ ਸੰਤਾਂ ਨੂੰ ਮੈਂ ਬੇਨਤੀ ਕੀਤੀ, ਸਾਰੇ ਗੁਰੂ ਰਵਿਦਾਸ ਮਹਾਰਾਜ ਦੀ ਵਿਚਾਰਾ ਧਾਰਾ ਦੇ ਨਾਲ ਮਿਲਣਾ ਤਾਂ ਸਾਰਿਆਂ ਨੂੰ ਇੱਕ ਸਫ ਤੇ ਬਹਿ ਕੇ, ਕੋਈ ਵੱਡਾ ਨਹੀਂ ਕੋਈ ਛੋਟਾ ਨਹੀਂ, ਆਪੋ ਆਪਣੇ ਵਿਚਾਰਾਂ ਦੇ ਤਰੀਕੇ ਦੇ ਨਾਲ ਸਮਾਜ ਨੂੰ ਅਗਵਾਈ ਦਈਏ, ਤਾਂ ਜਾ ਕੇ ਸਾਡਾ ਸਮਾਜ, ਜਿਹੜੀਆਂ ਗੱਲਾਂ ਅਸੀਂ ਉੱਦਾਂ ਹੀ ਨਾਅਰਿਆਂ ਨਾਲ ਕਹੀ ਜਾਂਦੇ ਹਾਂ, begampura ਵਸਾਉਣਾ, ਇੱਦਾਂ ਨਹੀਂ ਵਸਣਾ ਭਾਈ। ਇਸ ਕਰਕੇ ਤੁਹਾਨੂੰ ਮੈਂ ਬੇਨਤੀ ਕਰਨਾ ਅੱਜ ਦੇ ਇਸ ਸਮਾਗਮ ਦੇ ਉੱਤੇ, ਜੇ ਇਕੱਲਾ ਇਕੱਠ ਕਰਕੇ ਦਿਖਾ ਲੈਣਾ ਤੇ ਤੁਹਾਡਾ ਕੰਮ ਆ, ਸੰਤਾਂ ਦਾ ਕੰਮ ਨਹੀਂ ਇਹ। ਗੁਰੂ ਰਵਿਦਾਸ ਮਹਾਰਾਜ, ਸਤਿਗੁਰੂ ਕਬੀਰ ਜੀ ਨੇ ਉਸ ਵੇਲੇ ਆਵਾਜ਼ ਬੁਲੰਦ ਕਰ ਦਿੱਤੀ, ਸੱਚ ਨੂੰ ਕਹਿੰਦਾ ਸੁਣਦਾ ਬੜਾ ਔਖਾ ਹੈ। ਉਹਨਾਂ ਉਦੋਂ ਕਿਹਾ ਸੀ, ਮਨੋ ਕਠੋਰ ਮਰੇ ਬਨਾਰਸ ਨਰਕ ਨਾ ਵਾਂਚਿਆ ਜਾਈ, ਹਰ ਕਾ ਸੰਤ ਮਰੇ ਹੜੰਬੇ ਸਗਲੀ ਸੈਨ ਤਰਾਈ। ਗੁਰੂ ਨਾਨਕ ਦੇਵ ਨੇ ਕਹਿੰਦੇ, ਰਾਜੇ ਸੀ ਮੁਕੱਦਮ ਕੁੱਤੇ, ਜਾਏ ਜਗਾਇਨ ਬੈਠੇ ਸੁੱਤੇ। ਸੋ ਸਾਧ ਸੰਗਤ ਜੀ, ਅੱਜ ਲੋੜ ਆ, ਮੈਂ ਅਸ਼ੋਕ ਕੁਮਾਰ ਜੀ, ਆਨੰਦ ਕਿਸ਼ੋਰ ਜੀ, ਜਿਨ੍ਹਾਂ ਦੇ ਇਹ ਬਹੁਤ ਵੱਡਾ ਉਪਰਾਲਾ ਕੀਤਾ, ਮੈਂ ਇਹਨਾਂ ਤੋਂ ਪ੍ਰਸ਼ੰਸਾ ਕਰਦਾ ਇਹਨਾਂ ਦੇ ਇਸ ਕਾਰਜ ਦੀ, ਕਿਉਂਕਿ ਜਿੱਦਣ ਮੇਰੇ ਕੋਲ ਗਏ ਆ, ਮੈਂ ਉੱਥੇ ਗੱਲ ਇਹਨਾਂ ਨੂੰ ਕਹੀ ਸੀ ਵੀ ਤੁਹਾਡੇ ਵਰਗੇ ਸਿਆਣੇ ਸੂਝਵਾਨ ਪੜ੍ਹੇ ਲਿਖੇ ਲੋਕ ਜਿਹੜੇ ਆ, ਉਹ ਸੰਤਾਂ ਦੇ ਉੱਤੇ ਪ੍ਰੈਸ਼ਰ ਪਾਓ।
ਤਾਂ ਜੋ ਸਾਡੇ ਸਮਾਜ ਦੇ ਲਈ ਵਧੀਆ ਅਗਵਾਈ ਚੱਲੇ। ਜਿਹੜੀਆਂ ਧੜੇਬੰਦੀਆਂ ਬਣਾ ਕੇ ਮੈਂ ਕਿਤੇ ਬੈਠਾ, ਕੋਈ ਕਿਤੇ ਬੈਠਾ, ਕੋਈ ਕਿਤੇ ਬੈਠਾ, ਸਾਰੇ ਇੱਕ ਹੋ ਜਾਓ। ਸੰਤ ਮਾੜਾ ਕੋਈ ਨਹੀਂ, ਪਰ ਸਾਡੇ ਵਿੱਚ ਬਿਮਾਰੀ ਹੋਰ ਪੈ ਗਈ ਹੈ ਚੌਧਰ ਵਾਲੀ। ਚੌਧਰ ਜਿਹੜੀ ਆ ਗੁਰੂ ਰਵਿਦਾਸ ਦੀ ਕਾਇਮ ਰੱਖੀਏ, ਉਹਦੇ ਝੰਡੇ ਦੇ ਥੱਲੇ ਆਪਾਂ ਇਕੱਠੇ ਹੋ ਕੇ ਜੇ ਚੱਲਾਂਗੇ ਤਾਂ ਉਹ ਇੱਕ ਦਿਨ ਦੂਰ ਨਹੀਂ ਜਦੋਂ begampura ਸ਼ਹਿਰ ਦੇ ਜਿਹੜੇ ਸੁਪਨੇ ਤੁਸੀਂ ਲੈਨੇ ਆ, ਤੁਹਾਨੂੰ ਗੌਰਮੈਂਟ ਪੁੱਛੇਗੀ, ਤੁਹਾਡੀਆਂ ਪਿੰਡ ਪਿੰਡ ਸਭਾ ਸੁਸਾਇਟੀਆਂ ਹੋਣਗੀਆਂ, ਤੁਹਾਡੀ ਸੇ ਹੋਊਗੀ ਸਮਾਜ ਦੇ ਵਿੱਚ। ਇਸ ਕਰਕੇ ਮੈਂ ਅੱਜ ਹੋਰ ਬਹੁਤਾ ਕੁਝ ਨਹੀਂ ਕਹਿਣਾ, ਕਿਉਂਕਿ ਤੁਸੀਂ ਜਿੰਨਾ ਚਿਰ ਆਪਣੇ ਹੱਥੀਂ ਨਹੀਂ ਆਪਣੇ ਆਪ ਸੁਚੇਤ ਹੋ ਕੇ ਜਾਗਦੇ, ਓਨਾ ਚਿਰ ਪ੍ਰਾਪਤੀ ਨਹੀਂ ਹੋਣੀ। ਕਿਸੇ ਨੇ ਲਿਖਿਆ ਸੀ ਅੱਜ ਤੋਂ ਬਹੁਤ 50 ਸਾਲ ਪਹਿਲਾਂ, ਉਹਨਾਂ ਲਿਖਿਆ, ਤੇਰੀ ਕੁਰਬਾਨੀ ਤੇਰਾ ਜ਼ਮਾਨਾ ਆਵੇਗਾ ਇੱਕ ਵਾਰ, ਆਵੇਗਾ ਇੱਕ ਵਾਰ, ਤੂੰ ਏਕਾ ਕਰਕੇ ਹਮਲਾ ਮਾਰ ਅਛੂਤਾ ਤੇਰੀ ਕੁਰਬਾਨੀ। ਅੱਜ ਲੋੜ ਹੈ, ਇਕੱਲੇ ਫੰਕਸ਼ਨ ਦਿਖਾਲਣ ਦੀ ਲੋੜ ਨਹੀਂ। ਇਹ ਵਿਧਾਨ ਸਭਾਵਾਂ ਜਿੰਨੀਆਂ ਸਾਡੇ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਆ, ਸਾਰੀਆਂ ਦਾ ਇੱਕ ਵੱਡਾ, ਜਿੱਦਾਂ ਇਹ punjab ਲੈਵਲ ਦੀ ਸੰਸਥਾ ਆ, ਉਹਦਾ ਨਾਂ ਹੀ ਸਤਿਗੁਰੂ ਰਵਿਦਾਸ ਧਰਮ ਸਮਾਜ ਸਭਾ ਰੱਖ ਦਿਓ ਸਾਰਾ ਹੀ। ਔਰ ਉਹ ਸਭਾਵਾਂ ਜਿਹੜੀਆਂ ਉਹ ਯੋਜਨਾਬੱਧ ਤਰੀਕੇ ਦੇ ਨਾਲ ਗੁਰੂ ਰਵਿਦਾਸ ਮਹਾਰਾਜ ਦੇ ਉਪਦੇਸ਼ ਨੂੰ, ਪ੍ਰਚਾਰ ਨੂੰ ਪਹਿਲ ਦੇਣ। ਕਿਉਂ ਸਾਡੇ ਹੀ ਲੋਕ ਜਿਹੜੇ ਆ ਲਿਖਾਰੀ ਹੋਣੇ ਚਾਹੀਦੇ ਆ, ਸਾਡੇ ਲੋਕ ਵਕਤੇ ਹੋਣੇ ਚਾਹੀਦੇ ਆ, ਤੇ ਸਾਡੇ ਮਹਾਂਪੁਰਸ਼ਾਂ ਦੀ ਗੱਲ ਜੇ ਅਸੀਂ ਲਿਖਾਂਗੇ ਤਾਂ ਹੋਰ ਹੈ, ਨਹੀਂ ਤਾਂ ਦੂਜਿਆਂ ਨੇ ਤਾਂ ਬੜਾ ਕੁਝ ਲਿਖਿਆ ਆ। ਉਹਨਾਂ ਨੇ ਤੁਹਾਨੂੰ ਰਾਮਾਨੰਦ ਜੀ ਦੇ ਤਰੀਕੇ ਦੇ ਨਾਲ ਤੁਸੀਂ ਜਦ ਮਰਜ਼ੀ ਸਾਖੀ ਪੜ੍ਹ ਲਓ, ਫਿਰ ਰਵਿਦਾਸ ਮਹਾਰਾਜ ਜੀ ਕਿਸੇ ਸੰਤ ਮਹਾਂਪੁਰਸ਼ ਦੇ ਸਰਾਪ ਕਰਕੇ ਇਸ ਬਰਾਦਰੀ 'ਚ ਜੰਮ ਪਏ। ਇਹਨਾਂ ਗੱਲਾਂ ਨੂੰ ਤਦੇ ਸੋਚੀ ਜਾਊਗੀ ਜੇ ਆਪਾਂ ਸਾਰੇ ਪੜ੍ਹ ਲਿਖ ਕੇ ਵਿਚਾਰਵਾਨ ਹੋ ਕੇ ਸਮਾਜ ਦੇ ਲਈ ਸਕੂਲਾਂ ਦੇ ਵਿੱਚ ਹੈਲਪ ਕਰੀਏ, ਸੰਤਾਂ ਮਹਾਂਪੁਰਸ਼ਾਂ ਦੇ ਡੇਰਿਆਂ ਸਕੂਲ ਖੋਲ੍ਹਣ, ਕੋਈ ਧਾਰਮਿਕ ਸੰਗੀਤ ਸਿਖਾਲਣ ਦੇ ਲਈ ਅਕੈਡਮੀਆਂ ਖੋਲ੍ਹਣ, ਕੋਈ ਪਾਠ ਕਰਨ ਵਾਲੇ ਆਪਣੇ ਹੋਣ, ਤਾਂ ਜਾ ਕੇ ਸਾਡੇ ਸਮਾਜ ਦੇ ਵਿੱਚ ਸੁਧਾਰ ਆਏਗਾ, ਨਹੀਂ ਤਾਂ ਕਦੇ ਨਹੀਂ ਆਏਗਾ। ਮੈਂ ਆਸ ਕਰਦਾ ਕਿ ਤੁਸੀਂ ਸਾਰੇ ਥੋੜ੍ਹਾ ਜਿਹਾ ਮੇਰੀ ਇਸ ਗੱਲ ਤੇ ਜੇ ਧਿਆਨ ਦਿਓਗੇ ਤਾਂ ਸਾਨੂੰ ਦੂਜਿਆਂ ਮੂਹਰੇ ਹੱਥ ਅੱਡਣ ਦੀ ਲੋੜ ਨਹੀਂ ਹੋਊਗੀ, ਤੁਹਾਡੇ ਮਗਰ ਮਗਰ ਫਿਰਨਗੇ। ਇਹਨਾਂ ਲਫ਼ਜ਼ਾਂ ਦੇ ਨਾਲ ਮੈਂ ਬਤੌਰ ਮੁੱਖ ਸੇਵਾਦਾਰ ਦਰਬਾਰ ਸ਼੍ਰੀ ਠਾਕੁਰ ਦਾਸ ਇਹ ਨਵੇਂ ਵਿਆਹੇ ਜਿਹੜੇ ਜੋੜੇ ਆ ਉਹਨਾਂ ਨੂੰ ਅਸ਼ੀਰਵਾਦ ਤੇ ਨਾਲ ਆਸ਼ਾ ਕਰਦਾ ਕਿ ਬੱਚੇ ਵਧੀਆ ਜ਼ਿੰਦਗੀ ਵਿੱਚ ਆਪਣਾ ਜਿਹੜਾ ਇਹਨਾਂ ਦੇ ਮਾਂ ਪਿਓ ਨੇ ਏਮ ਰੱਖੇ ਆ, ਨਿਸ਼ਾਨੇ ਰੱਖੇ ਆ, ਉਹਨਾਂ ਨੂੰ ਹਾਸਲ ਕਰਕੇ ਇੱਕ ਚੰਗੇ ਨਾਗਰਿਕ ਹੋ ਕੇ ਸਮਾਜ ਨੂੰ ਵਧੀਆ ਸੇਧ ਦੇਣਗੇ। ਇਹਨਾਂ ਲਫ਼ਜ਼ਾਂ ਦੇ ਨਾਲ ਬਹੁਤ ਬਹੁਤ ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ, ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਮਹਾਰਾਜ ਕੀ ਜੈ। ਇੱਕ ਮਿੰਟ ਕਰਦਾ।
ਧੰਨਵਾਦ ਜੀ।
ਸੋ ਪਿਆਰੀ ਸਾਧ ਸੰਗਤ ਜੀਓ, ਇਹ ਸਨ Sant Ram Sewak Ji Maharaj, ਇਤਿਹਾਸਕ ਮਹਾਨ ਦਰਬਾਰ ਰਿਸ਼ੀ ਠਾਕੁਰ ਜੀ ਮਹਾਰਾਜ haripurkhalsa ਤੋਂ, ਜਿਨ੍ਹਾਂ ਨੇ ਆਪ ਸਾਰੀ ਸੰਗਤ ਨੂੰ ਆਪਣੇ ਪ੍ਰਵਚਨਾਂ ਦੇ ਨਾਲ ਅਤੇ ਬਹੁਤ ਵਧੀਆ ਮੈਸੇਜਾਂ ਦੇ ਨਾਲ ਨਿਹਾਲ ਕੀਤਾ।